ਕੀ ਨਾਮ ਹੈ ਤੁਹਾਡਾ ਪੰਮੂ ਤੁਹਾਡਾ ਬੇਟਾ ਹੈ ਹਾਂਜੀ ਕਦੋਂ ਗਿਆ ਸੀ ਗੱਟ ਭਾਈ 6 ਮਹੀਨੇ ਹੋ ਗਏ ਸਾਰੇ ਗਏ ਨੇ ਕੀ ਨਾਮ ਹੈ ਬਲਵਿੰਦਰ ਹੁਣ ਕਿਤਨਾ ਪਤਾ ਲੱਗਾ ਤੀ ਪਤਾ ਲੱਗਾ ਰੋਣਿਆ ਕਰ ਲਵੰਦਿਆਂ ਕਿਹਨੇ ਪਾਇਆ ਵੀ ਇਹ ਡੈੱਟਸ ਹੋ ਗਈ ਆ ਚੁੱਕ ਚਕਾ ਕੇ ਵੀ ਅੱਜੀ ਵੀ ਅੱਜੀ ਚੁੱਕ ਕੇ ਕੱਲਿਆ ਪੈਸਾ ਦਾ ਕਰਜ਼ਾ ਵੀ ਜੋ ਉਸੇ ਤਰ੍ਹਾਂ ਖੜਾ ਹੋਇਆ ਘਰ ਕਿਧਰ ਰੋਟੀ ਦੀ ਮੁਸ਼ਕਲ ਇਹ ਨਾ ਕਿ ਰੋਟੀ ਪਕਾਉਣ ਵਾਲਾ ਉਹਦੇ ਸਿਰ ਤੇ ਅੱਗੇ ਤੱਪੇ ਉਹ ਮਰ ਗਿਆ ਪੁੱਤ ਭਰਾ ਵੱਡਾ ਮਰ ਗਿਆ ਉਹਦੇ ਵੀ ਨਿਕ ਨਿਕ ਜਿੰਮੇਵਾਰੀ ਕੋਈ ਹਾਲ ਮੰਦਾ ਰੋਟੀ ਪਕਾਉਣ ਜੋਗਾ ਨਹੀਂ ਮਗਰਾਂਗਾ ਇੱਕੋ ਜੀਆਂ ਇੱਕੋ ਜੀਆਂ ਤੇ ਇਹਨਾਂ ਨਵੇਂ 700 ਹੋ ਗਈਆਂ ਨਾ ਕੋਈ ਚਾਰ ਗੁੱਡੀਆਂ ਦੀਆਂ ਇੱਕ ਕਾਕਾ ਕੋਈ ਜਿਹੜੇ ਪਹਿਲੇ ਆਪਣਾ ਤੁਹਾਡੇ ਬੇਟੇ ਦੀ ਡੈਥ ਹੋਈ ਹੋਰੀਆਂ ਚਾਰ ਵੀ ਏਰੀਆਂ ਹਾਂ ਚਾਰ ਗੁੱਡੀਆਂ ਇੱਕ ਕਾਕਾ ਵੀ ਕਾਕਾ ਵੀ ਖਲੋਤਾ ਇੱਥੇ ਆ ਜਾ ਕੋਈ ਹਾਲ ਨਹੀਂ ਮੰਦਾ ਹਾਲ ਪੁੱਤ ਮੈਂ ਕਿਹਦੇ ਆਲੇ ਰੋਟੀ ਤਾਂ ਪਕਾਉਣ ਦਾ ਮਗਰ ਸਾਰੀਆਂ ਨਿੱਕੋ ਜੀਆਂ ਸਾਰੀਆਂ ਹੋ ਗਈਆਂ ਬਾਜੀ ਚੋ ਕੱਕਲੇ ਪੈਣ ਪਰ ਪਿੰਡ ਦਾ ਵਾਸਤੇ ਜਿਹੜੇ ਮਤ ਕਰਨ ਲੰਗਰ ਪਾਣੀ ਪੱਲਾਗਾ ਉਦੋਂ ਦਾ ਲੱਗਾ ਤਾਂ ਪੰਡਾਰਾ ਲਾਸਤਾ ਕੀ ਕੀਤਾ ਹੈ ਹੈ ਲਾਸ ਦਾ ਪਤਾ ਨਹੀਂ ਜੀ ਹੋਣੀ ਆ ਕਿ ਨਹੀਂ ਆ ਜੀ ਹੋਣੀ ਕਿਸੇ ਨੇ ਤੁਹਾਨੂੰ ਅਪਰੋਚ ਕੀਤੀ ਆ ਕਿਸੇ ਨੇ ਹਾਂਜੀ ਕੀਤੀ ਆ ਉੱਥੇ ਇੱਕ ਮੁੰਡਾ ਬਾਹਰ ਗਿਆ ਉਹਨੇ ਆਖਿਆ ਵੀ ਮੈਂ ਤੁਹਾਡਾ ਕਰਾਂਗਾ ਸਾਰਾ ਵੇਖੋ ਕਿਦੋਂ ਹੁੰਦੀ ਆ ਉਹ ਵੀ ਗਰੀਦਿਆ ਕਰਨ ਬਦਾਦ ਸਰਕਾਰ ਕੋਰ ਜਾਂ ਕੋਈ ਜਿਹੜੀਆਂ ਸਸਤਾਵਾਂ ਕੀਤੀ ਕੀ ਮਾਰਕਰ ਜੇ ਕੋਈ ਸਰਕਾਰ ਨਹੀਂ ਕੀਤੀ ਅਜੇ ਨਗਰ ਹੀ ਰਿਹਾ ਆਪਣੇ ਪਿੰਡ ਦੇ ਮੁੰਡੇ ਜਾ ਕੇ ਕੀ ਲੱਗਦਾ ਸੀ ਤੁਹਾਡਾ ਜੀ ਮੇਰੇ ਹਸਬੰਡ ਕਿਸ ਤਰ੍ਹਾਂ ਫਿਰ ਪਤਾ ਲੱਗਾ ਵੀ ਕੀ ਗੱਲਬਾਤ ਹੋਈ ਪਤਾ ਲੱਗਾ ਕੀ ਹੋਇਆ ਥੇ ਦੁਬਈ ਭਾਜੀ ਉਹਨਾਂ ਦਾ ਫੋਨ ਆਇਆ ਕਿਹਦਾ ਦਾ ਫੋਨ ਆਇਆ ਸੀ ਹਸਬੰਡ ਦਾ 9 ਵਜੇ ਤੱਕ ਮੈਂ ਵੇਟ ਕੀਤੀ ਕਾਲ ਕੀਤੀ ਉਹਨਾਂ ਦਾ ਨੈਟ ਬੰਦ ਰੋਂਦੇ ਰੋਂਦੇ ਮੈਸੇਜ ਕੀਤਾ ਜੋਤੀ ਮੈਂ ਬਹੁਤ ਮਤਲਬ ਬੁਰੀ ਹਾਲਤ ਵਿੱਚ ਆ ਮਤਲਬ ਬਹੁਤ ਤਲਤਾਂ ਦਰਦ ਹੋ ਰਹੀਆਂ ਮੇਰੇ ਬੱਚੇ ਨੂੰ ਨਾ ਮਾਰੀ ਰ ਜਾਂਦੇ ਜਾਂਦੇ ਰੋਂਦੇ ਰੋਂਦੇ ਇਹੀ ਬੋਲ ਕੇ ਗਏ ਮੇਰੇ ਬੱਚੇ ਨੂੰ ਨਾ ਮਾਰੀ ਮੇਰੇ ਬੱਚੇ ਨੂੰ ਕੁਝ ਨਾ ਕਰਨਾ ਇੰਨਾ ਨਹੀਂ ਦੱਸਿਆ ਪਾਜੀ ਰੋਂਦੇ ਗਏ ਮੇਰੇ ਲੱਤਾਂ ਦਰਦ ਹੋ ਰਹੀਆਂ ਮੇਰਾ ਸਿਰ ਦਰਦ ਹੋ ਰਿਹਾ ਮੇਰਾ ਸਰੀਰ ਦਰਦ ਹੋ ਰਿਹਾ ਬਾਅਦ ਆਖਰੀ 2:30 ਵਜੇ ਬੋਲਿਆ ਜੋਤੀ ਮੇਰੀਆਂ ਲੱਤਾਂ ਗੁੱਟ ਮੇਰੀਆਂ ਪਿੰਨੀਆਂ ਗੁੱਟ ਮੇਰੇ ਦਰਦ ਹੋ ਰਹੀਆਂ ਮੈਂ ਬੋਲੀ ਬਗਤ ਤੁਸੀਂ ਮੇਰੇ ਲਾਗੇ ਨਹੀਂ ਹੋ ਜਿਹੜਾ ਮਤਲਬ ਤੁਹਾਡੇ ਨਾ ਮੈਂ ਇਵੇਂ ਕਰ ਸਕਾਂ ਕਿ ਤੁਸੀਂ ਕੋਲ ਹੁੰਦੇ ਤਾਂ ਮੈਂ ਸਭ ਕੁਝ ਕਰ ਸਕਦੀ ਸੀ ਬਾਦ ਵਿੱਚ ਉਹਨਾਂ ਦਾ 6 ਵਜੇ ਤੱਕ ਨੈਟ ਆਉਣ ਰਿਹਾ ਬਾਅਦ ਦੀ ਗੱਲ ਹੈ 4 ਤਰੀਕ ਦੀ ਗੱਲ ਜੋ ਮਤਲਬ 2:30 ਵਜੇ ਤੋਂ ਬਾਅਦ ਆ 6 ਵਜੇ ਤੱਕ ਉਹਦਾ ਨੈਟ ਆਉਣ ਰਿਹਾ ਕੋਈ ਫੋਨ ਨਹੀਂ ਚੱਕ ਸਕਿਆ ਉਹਨਾਂ ਦੀ ਉਦੋਂ ਹੀ ਮਤਲਬ ਸ਼ਾਇਦ ਦੱਤ ਹੋ ਗਈ ਮਤਲਬ ਰਾਤ ਫੋਨ ਮੈਂ ਚੱਕ ਕਰਦੀ ਰਹੀ ਉਹਨਾਂ ਦਾ ਫੋਨ ਨਹੀਂ ਲੱਗਾ ਦਿਨੇ ਇੱਥੋਂ ਚਾਚਾ ਜੀ ਦਾ ਬੇਟਾ ਬਾਹਰ ਗਿਆ ਸੀ ਉਹਨਾਂ ਘਰੇ ਗਈ ਮੈਂ ਨੰਬਰ ਲੈਣ ਉਹਨਾਂ ਨੰਬਰ ਦਿੱਤਾ ਮਾਸੀ ਜੀ ਦਾ ਭਤੀਜਾ ਬਾਹਰ ਗਿਆ ਸੀ ਉਹਨਾਂ ਕੋ ਨੰਬਰ ਲਿਆ ਉਹਨਾਂ ਕਿਹਾ ਕਿ ਸਾਡੇ ਕੋਲ ਨੰਬਰ ਨਹੀਂ ਹੈ ਆਪਾਂ ਉਧਰ ਮੰਮਾ ਚਲ ਗਏ ਨੌ ਸਸੇ ਗਈਆਂ ਆਪਾਂ ਮੰਮਾ ਦੀ ਮਾਸੀ ਦੀ ਮਤਲਬ ਪਰਜਾਈ ਦਾ ਫੋਨ ਆਇਆ ਕਿਵੇਂ ਆ ਇਹਨਾਂ ਨੇ ਕਿਹਾ ਨੰਬਰ 2 ਉਹਦਾ ਮਤਲਬ ਵਿਜੇ ਦਾ ਜਿੱਥੇ ਵੀ ਮਤਲਬ ਉਹ ਹੈਗਾ ਵਾ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਰਾਦੀ ਹਾਂਜੀ ਭਤੀਜਾ ਇਹਨਾਂ ਦਾ ਕਹਿੰਦੇ ਕਿ ਉਹਨਾਂ ਦੀ ਰਾਦੀ ਦੱਤ ਹੋ ਗਈ ਆ ਤਾਨੂੰ ਕਿੰਨੇ ਦੱਸਿਆ ਹਾਂ ਸਾਨੂੰ ਮਤਲਬ ਮਮਾ ਜੀ ਦੇ ਭਤੀਜੇ ਨੇ ਦੱਸਿਆ ਉਹਨਾਂ ਦੇ ਮਾਮਾ ਜੀ ਦੇ ਬੇਟੇ ਕੰਪਨੀ ਇੱਕ ਸੀਗੀ ਰੂਮ ਅਲੱਗ-ਅਲੱਗ ਸੀਗੇ ਉਹਨਾਂ ਪਹਿਲਾਂ ਨਾ ਤੁਹਾਨੂੰ ਕੂਮ ਕੀਤਾ ਸਾਨੂੰ ਨਹੀਂ ਦੱਸਿਆ ਉਹਨਾਂ ਨੇ ਮਤਲਬ ਆਪਣੇ ਘਰ ਪਰਿਵਾਰ ਨੂੰ ਰਾਤ ਸੀ ਸਿੱਧਾ ਦੱਸ ਦਿੱਤਾ ਸਾਨੂੰ ਅਗਲੇ ਦਿਨ ਪਤਾ ਇਹ ਕੀ ਗੱਲ ਹੋਈ ਇਹਨਾਂ ਨਹੀਂ ਦੱਸਿਆ ਅੱਛਾ ਭੇਦ ਭੇਰੀ ਆਏ ਵੀ ਹਾਂਜੀ ਭੇਦ ਹੀ ਆਏ ਮਤਲਬ ਕੋਈ ਕੁਝ ਬੋਲਦਾ ਰਿਹਾ ਕੋਈ ਕੁਝ ਬੋਲਦਾ ਰਿਹਾ ਉਹਨਾਂ ਦੇ ਬਾਰੇ ਕੀ ਹਾਲਾਤ ਕਿਤਰਾ ਦੇਖਤਾ ਟੀ ਹਾਲਾਤ ਬਹੁਤ ਮਾੜੇ ਆ ਪਹਿਲਾਂ ਮਤਲਬ ਵੱਡਾ ਜੇਠ ਸੀਗਾ ਉਹਨਾਂ ਦੀ 4 ਬੱਚੇ ਛੱਡ ਕੇ ਦੱਤ ਹੋ ਗਈ ਉਸ ਤੋਂ ਬਾਅਦ ਬੱਚਾ ਮੇਰਾ 6 ਦਿਨ ਦਾ ਸੀਗਾ ਜਦੋਂ ਸੋਹਰੇ ਦੀ ਦੱਤ ਹੋ ਗਈ ਉਸ ਤੋਂ ਬਾਅਦ ਆ 11 ਨੂੰ ਮੇਰੇ ਬੱਚਾ ਸਾਲ ਦਾ ਹੋਇਆ 8 ਮਹੀਨੇ ਉਹਨਾਂ ਨੂੰ ਬਾਹਰ ਗਏ ਨੂੰ ਹੋ ਗਏ ਉਹਨਾਂ ਜਿਹੋ ਤੇਰੀ ਦੱਤ ਹੋ ਗਈ ਉਹ ਕਾਰੋਬਾਰ ਮਤਲਬ ਕਰਨ ਵਾਸਤੇ ਗਏ ਸੀਗੇ ਘਰ ਬਣਾਉਣਾ ਕਈ ਉਹਨਾਂ ਦੀ ਉਮੀਦਾਂ ਸੀਗੀਆਂ ਉਮੀਦਾਂ ਟੁੱਟ ਗਈਆਂ ਉਹਨਾਂ ਦੀ ਕੁਝ ਨਹੀਂ ਕਰ ਸਕੇ ਹਾਂਜੀ ਇਸ ਟਾਈਮ ਸਾਡੀਆਂ ਵੀ ਆਸਾਂ ਟੁੱਟ ਗਈਆਂ ਮੇਰੇ ਬੱਚੇ ਦੀ ਕੋਈ ਮਤਲਬ ਹੁਣ ਆਸ ਨਹੀਂ ਕਿਸੇ ਦਾ ਸਹਾਰਾ ਨਹੀਂ ਹੈਗਾ ਉਹਨੂੰ ਸਰਕਾਰ ਜਾਂ ਕੋਈ ਸਮਾਜ ਸੇਵੀ ਜਥੇ ਹੁੰਦੇ ਆ ਸਮਾਜ ਸੇਵੀ ਕੁਝ ਦਾਨ ਦਾਨੀ ਸੱਜਣ ਕੀ ਚਾਹੁੰਦੇ ਕੀ ਤੁਸੀਂ ਪਾਜੀ ਮੈਂ ਇਹ ਜਾਨੀ ਆ ਕਿ ਸਾਡੀਆਂ ਛੱਤਾਂ ਕੱਚੀਆਂ ਆ ਉਹ ਕਿਸੇ ਟਾਈਮੇ ਵੀ ਡਿੱਗ ਸਕਦੀਆਂ ਨੇ ਮਤਲਬ ਉਹਨਾਂ ਨੇ ਘਰ ਬਣਾਉਣਾ ਸੀ ਉਹ ਨਹੀਂ ਬਣਾ ਸਕੇ ਸਾਡੀ ਇਹ ਆ ਕਿ ਸਾਨੂੰ ਮਤਲਬ ਸਾਡੀ ਸਰਕਾਰ ਕੋਈ ਵੀ ਮਤਲਬ ਸਹਾਇਤਾ ਕਰੇ ਸਾਡੀ ਬੱਚੇ ਸਾਡੇ ਹਸਬੰਦ ਦੀ ਮਤਲਬ ਡੈੱਡ ਬੋਡੀ ਕਰੇ ਆ ਸਕੇ ਜੀ ਮੇਰੇ ਚਾਚਾ ਹੀ ਲੱਗਦੇ ਸੀਗੇ ਹਾਂਜੀ ਤੇ ਮੈਂ ਚਾਹੁੰਦੀ ਆ ਕਿ ਇਸ ਘਰ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ ਤੇ ਜੋ ਕਿ ਇਹ ਡੈੱਡ ਬੋਡੀ ਵੀ ਸਰਕਾਰ ਨੂੰ ਥੋੜੀ ਸਹਾਇਤਾ ਚਾਹੀਦੀ ਆ ਕਿ ਸਰਕਾਰ ਵੀ ਇਹਨਾਂ ਦੀ ਮਦਦ ਕਰ ਸਕੇ ਹੋਰ ਵੀ ਕਈ ਦਾਨੀ ਜਾਂ ਸਮਾਜ ਸੇਵੀ ਸੰਸਦ ਜੋ ਵੀ ਹੈ ਤਾਂ ਮੈਂ ਹੀ ਇਹੀ ਚਾਹੁੰਦੀ ਆ ਕਿ ਇਸ ਘਰ ਨੂੰ ਦੀ ਸਹਾਇਤਾ ਕੀਤੀ ਜਾਵੇ ਠੀਕ ਆ ਤੇ ਇਹਨਾਂ ਦਾ ਅਕਾਊਂਟ ਨੰਬਰ ਹੈਗਾ ਜੇ 111193000101153 614 ਇਹਦੇ ਨਾਤੇ ਹੈ ਇਹ ਹੈਗਾ ਜੀ ਪੰਮੋ ਦੇ ਨਾਤੇ ਹਾਂਜੀ ਉਹਨਾਂ ਦੀ ਮਾਤਾ ਦਾ ਨਾਮ ਅੱਛਾ ਫਿਰ ਇਸ ਵਾਰ ਥੋੜੀ ਪੰਜਾਬੀ ਚ ਰਿਪੀਟ ਕਰ ਦੋ ਇੱਕ ਇੱਕ ਅੱਛਾ 11 9300 10 115 3614 ਮੇਰੇ ਨਾਮ ਭਾਜੀ ਗੁਰਨਾਥ ਸਿੰਘ ਹੈ ਜੀ ਇਹ ਸਾਡੇ ਚਾਚੇ ਦਾ ਲੜਕਾ ਸੀ ਤੇ ਅਸੀਂ ਇਹੋ ਹੀ ਮਦਦ ਮੰਗਦੇ ਜਿਹੜਾ ਸੇਵਾ ਸੇਸ਼ਟੀ ਵਾਲੇ ਆ ਤਹਾਡੀ ਵੱਧ ਤੋਂ ਵੱਧ ਇਹਨਾਂ ਪਰਿਵਾਰ ਦੀ ਮਦਦ ਕੀਤੀ ਜਾਵੇਖੋ ਕਮਰੇ ਵੇਖੋ ਇਹਨਾਂ ਦੀ ਸੱਤਾ ਡਿੱਗੀਆਂ ਦੀਆਂ ਤੇ ਇੱਕ ਆੜੀ ਜਿਹੜੀ ਡੈੱਡ ਬੋਡੀ ਬਾਹਰ ਆ ਉਹ ਸਾਨੂੰ ਦਿੱਤੀ ਜਾਵੇ ਆਈ ਕੋ ਬੱਚੇ ਦਾ ਮੂੰਹ ਵੇਖ ਚਹੀਏ ਪਰਿਵਾਰ ਵੇਖੋ ਰੋ ਰੋ ਬੁਰਾ ਹਾਲ ਹੋ ਰਿਹਾ ਪਰਿਵਾਰ ਦਾ ਵੀ ਤਾਂ ਇਹੀ ਮਦਦ ਮੰਗਦੇ ਆ ਜਿਹੜੇ ਸੇਵਾ ਸਿਸਟੀ ਵਾਲੇ ਆ ਇਹ ਕਹਿੰਦੇ ਤੋ ਕਿੰਨੀ ਕਾਸਟ ਕੀਤੀ ਸੀ ਭਾਈ ਸਾਹਿਬ ਇਕਨਈਆ ਜੀ ਜੁਗੇਟੀ ਵਾਲੇ ਉਹਨਾਂ ਕੋਲ ਰਿਕਵੈਸਟ ਕੀਤੀ ਆ ਉਹ ਵੇਖੋ ਸਾਡੀ ਮਦਦ ਕਰਨਗੇ ਜਾਕੀ ਬਾਕੀ ਜਿਹੜੇ ਹੋਰ ਵੀ ਸੇਵਾ ਵਾਲੇ ਆ ਇਹਨਾਂ ਪਰਿਵਾਰ ਦੀ ਵੱਧ ਤੋਂ ਵੱਧ ਸੇਵਾ ਕੀਤੀ ਜਾਵੇ